ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਗੱਲ ਕਰਨੀ ਹੈ 8ਵੀਂ ਜਮਾਤ ਦੇ ਵਿਗਿਆਨ ਦੇ ਪੰਜਵੇਂ ਪਾਠ ਬਾਰੇ। ਪਾਠ ਦਾ ਨਾਂ ਹੈ ਪੌਦਿਆਂ ਅਤੇ ਜੰਤੂਆਂ ਦੀ ਸੁਰੱਖਿਆ।
ਹਾਂਜੀ।
ਤੇ ਸਾਡੇ ਕੋਲ ਨਾ ਇਸ ਪਾਠ ਦੀ ਜਿਹੜੀ ਅਭਿਆਸ ਹੈ, ਉਹਦੀ PDF ਹੈਗੀ ਹੈ। ਸੋ ਅੱਜ ਆਪਾਂ ਕੋਸ਼ਿਸ਼ ਕਰਾਂਗੇ ਕਿ ਜਿੰਨੇ ਵੀ ਸਵਾਲ ਜਵਾਬ ਨੇ ਜਾਂ ਖਾਲੀ ਥਾਵਾਂ ਵਗੈਰਾ ਨੇ, ਉਹਨਾਂ ਨੂੰ ਨਾ ਬਿਲਕੁਲ ਸੌਖੇ ਤਰੀਕੇ ਨਾਲ ਸਮਝੀਏ।
ਹਾਂ, ਜਿਵੇਂ ਕਲਾਸ 'ਚ ਸਮਝਾਈਦਾ ਬਿਲਕੁਲ ਉਵੇਂ।
ਹਾਂ, ਤਾਂ ਕਿ Podhe, ਜਾਨਵਰ, ਉਹਨਾਂ ਨੂੰ ਕਿਵੇਂ ਬਚਾਉਣਾ, ਇਹ ਸਾਰੀਆਂ ਗੱਲਾਂ ਆਸਾਨੀ ਨਾਲ ਪੱਲੇ ਪੈ ਜਾਣ।
ਬਿਲਕੁਲ ਜੀ। ਤੇ ਇਹ ਟੌਪਿਕ ਹੈ ਵੀ ਬਹੁਤ ਜ਼ਰੂਰੀ। ਮਤਲਬ ਇਹ ਸਿਰਫ ਕਿਤਾਬੀ ਗੱਲ ਨਹੀਂ, ਸਾਡੇ ਆਲੇ ਦੁਆਲੇ ਦੀ, ਸਾਡੀ ਜ਼ਿੰਦਗੀ ਦੀ ਗੱਲ ਹੈ।
ਸਹੀ ਗੱਲ ਹੈ।
ਖਾਸ ਕਰਕੇ ਇਸ ਪਾਠ 'ਚ ਪੰਜਾਬ ਦੇ ਹਵਾਲੇ ਨਾਲ ਵੀ ਕਈ ਗੱਲਾਂ ਨੇ, ਉਹਨਾਂ ਨੂੰ ਸਮਝਣਾ ਤਾਂ ਫਿਰ ਹੋਰ ਵੀ ਜ਼ਰੂਰੀ ਹੋ ਜਾਂਦਾ।
ਹਾਂਜੀ। ਚਲੋ ਫਿਰ ਸ਼ੁਰੂ ਕਰੀਏ। ਅਭਿਆਸ ਦਾ ਪਹਿਲਾ ਹਿੱਸਾ ਹੈ ਖਾਲੀ ਥਾਵਾਂ ਭਰੋ। ਪਹਿਲੀ ਖਾਲੀ ਥਾਂ ਹੈ, ਪ੍ਰਵਾਸੀ ਪੰਛੀ ਭਾਰਤ ਵਿੱਚ ਸਰਦ ਰੁੱਤ ਵਿੱਚ ਆਉਂਦੇ ਹਨ। ਅੱਛਾ, ਇਹ ਪ੍ਰਵਾਸੀ ਪੰਛੀ ਕੀ ਹੁੰਦੇ ਨੇ?
ਹਾਂ, ਦੇਖੋ, ਪ੍ਰਵਾਸੀ ਮਤਲਬ ਜਿਹੜਾ ਇੱਕ ਥਾਂ ਤੋਂ ਦੂਜੀ ਥਾਂ ਜਾਵੇ। ਪ੍ਰਵਾਸੀ ਪੰਛੀ ਉਹ ਹੁੰਦੇ ਨੇ ਜਿਹੜੇ ਨਾ ਮੌਸਮ ਬਦਲਣ ਤੇ ਲੰਮਾ ਸਫ਼ਰ ਕਰਕੇ ਇੱਕ ਦੇਸ਼ ਤੋਂ ਦੂਜੇ ਦੇਸ਼ ਚਲੇ ਜਾਂਦੇ ਨੇ।
ਅੱਛਾ।
ਜਿਵੇਂ ਜਿੱਥੇ ਬਹੁਤ ਠੰਡ ਪੈਂਦੀ ਹੈ, ਸਾਈਬੇਰੀਆ ਵਗੈਰਾ, ਉੱਥੇ ਜਦੋਂ ਬਰਫ਼ ਜੰਮ ਜਾਂਦੀ ਹੈ, ਖਾਣ ਨੂੰ ਕੁਝ ਨਹੀਂ ਮਿਲਦਾ, ਤਾਂ ਬਹੁਤ ਸਾਰੇ ਪੰਛੀ ਉੱਡ ਕੇ ਭਾਰਤ ਵਰਗੇ ਗਰਮ ਇਲਾਕਿਆਂ 'ਚ ਆ ਜਾਂਦੇ ਨੇ। ਇਹ ਤੇ ਸਰਦੀਆਂ ਕੱਟਦੇ ਨੇ, ਖਾਣਾ ਪੀਣਾ ਲੱਭਦੇ ਨੇ, ਫਿਰ ਜਦੋਂ ਮੌਸਮ ਠੀਕ ਹੁੰਦਾ ਹੈ, ਵਾਪਸ ਚਲੇ ਜਾਂਦੇ ਨੇ।
ਓ, ਠੀਕ ਹੈ। ਅਗਲੀ ਖਾਲੀ ਥਾਂ, ਸਥਾਨਕ ਪ੍ਰਜਾਤੀਆਂ ਕਿਸੇ ਵਿਸ਼ੇਸ਼ ਖੇਤਰ ਵਿੱਚ ਪਾਈਆਂ ਜਾਂਦੀਆਂ ਹਨ। ਹੁਣ ਇਹ ਸਥਾਨਕ ਪ੍ਰਜਾਤੀਆਂ ਕੀ ਹੋਈਆਂ?
ਹਾਂ, ਸਥਾਨਕ ਪ੍ਰਜਾਤੀਆਂ ਯਾਨੀ ਐਂਡੈਮਿਕ ਸਪੀਸ਼ੀਜ਼ ਉਹ Podhe ਜਾਂ ਜਾਨਵਰ ਹੁੰਦੇ ਨੇ ਜਿਹੜੇ ਕੁਦਰਤੀ ਤੌਰ ਤੇ ਨਾ ਦੁਨੀਆ 'ਚ ਸਿਰਫ ਇੱਕ ਖਾਸ ਇਲਾਕੇ 'ਚ ਹੀ ਮਿਲਦੇ ਨੇ, ਹੋਰ ਕਿਤੇ ਨਹੀਂ।
ਅੱਛਾ, ਜਿਵੇਂ?
ਜਿਵੇਂ ਕੰਗਾਰੂ ਹੈ, ਉਹ ਸਿਰਫ ਆਸਟ੍ਰੇਲੀਆ 'ਚ ਮਿਲਦਾ, ਤਾਂ ਉਹ ਉੱਥੋਂ ਦੀ ਸਥਾਨਕ ਪ੍ਰਜਾਤੀ ਹੋ ਗਈ। ਇਸੇ ਤਰ੍ਹਾਂ ਕੋਈ ਖਾਸ ਪੌਦਾ ਹੋ ਸਕਦਾ ਹੈ ਜਿਹੜਾ ਸਿਰਫ ਹਿਮਾਲਿਆ 'ਚ ਉੱਗਦਾ ਹੋਵੇ।
ਸਮਝ ਗਈ। ਤੀਜਾ ਪੁਆਇੰਟ ਹੈ, ਪੰਜਾਬ ਦਾ ਰਾਜ ਪਸ਼ੂ ਕਾਲਾ ਹਿਰਨ ਵੀ ਖਤਰੇ ਦੀ ਕਗਾਰ ਵਾਲਾ ਜੀਵ ਹੈ। ਆ ਖਤਰੇ ਦੀ ਕਗਾਰ ਦਾ ਕੀ ਮਤਲਬ ਹੋਇਆ?
ਦੇਖੋ, ਖਤਰੇ ਦੀ ਕਗਾਰ ਤੇ ਹੋਣਾ ਮਤਲਬ ਐਂਡੇਂਜਰਡ ਹੋਣਾ, ਇਹ ਬੜੀ ਚਿੰਤਾ ਵਾਲੀ ਗੱਲ ਹੈ।
ਹੂੰ ਹੂੰ ਹੂੰ
ਇਹਦਾ ਮਤਲਬ ਹੈ ਕਿ ਉਸ ਜਾਨਵਰ ਦੀ ਗਿਣਤੀ ਐਨੀ ਘਟ ਗਈ ਹੈ ਨਾ ਕਿ ਜੇ ਉਹਨੂੰ ਬਚਾਉਣ ਲਈ ਖਾਸ ਕੋਸ਼ਿਸ਼ਾਂ ਨਾ ਕੀਤੀਆਂ ਗਈਆਂ ਤਾਂ ਹੋ ਸਕਦਾ ਉਹ ਹਮੇਸ਼ਾ ਲਈ ਖਤਮ ਹੀ ਹੋ ਜਾਵੇ ਧਰਤੀ ਤੋਂ, ਯਾਨੀ ਅਲੋਪ ਹੋ ਜਾਵੇ।
ਹੂੰ ਹੂੰ ਓਹੋ।
ਤੇ ਕਾਲਾ ਹਿਰਨ ਜਿਹੜਾ ਪੰਜਾਬ ਦਾ ਰਾਜ ਪਸ਼ੂ ਹੈ, ਉਹਦੀ ਗਿਣਤੀ ਵੀ ਘਟ ਲਈ ਹੈ, ਇਸ ਲਈ ਉਹ ਇਸੇ ਕੈਟਾਗਰੀ 'ਚ ਆਉਂਦਾ ਹੈ।
ਓਹੋ।
ਉਹਨੂੰ ਬਚਾਉਣ ਦੀ ਲੋੜ ਹੈ।
ਠੀਕ ਹੈ ਜੀ। ਅੱਗੇ ਹੈ, ਅਕਤੂਬਰ ਮਹੀਨੇ ਦਾ ਪਹਿਲਾ ਹਫ਼ਤਾ ਜੰਗਲੀ ਜੀਵ ਸੁਰੱਖਿਆ ਹਫ਼ਤਾ ਵਜੋਂ ਮਨਾਇਆ ਜਾਂਦਾ ਹੈ। ਇਹ ਹਫ਼ਤੇ ਕਿਉਂ ਮਨਾਉਂਦੇ ਆ ਆਪਾਂ?
ਇਹੋ ਜਿਹੇ ਹਫ਼ਤੇ ਜਾਂ ਦਿਨ ਮਨਾਉਣ ਦਾ ਮਕਸਦ ਹੁੰਦਾ ਹੈ ਲੋਕਾਂ ਨੂੰ ਜਾਗਰੂਕ ਕਰਨਾ, ਖਾਸ ਕਰਕੇ ਬੱਚਿਆਂ ਨੂੰ, ਨੌਜਵਾਨਾਂ ਨੂੰ ਦੱਸਣਾ ਕਿ ਜੰਗਲੀ ਜੀਵ ਕਿੰਨੇ ਜ਼ਰੂਰੀ ਨੇ, ਉਹਨਾਂ ਦੇ ਘਰ ਯਾਨੀ ਜੰਗਲ, ਉਹਨਾਂ ਨੂੰ ਬਚਾਉਣਾ ਕਿੰਨਾ ਜ਼ਰੂਰੀ ਹੈ।
ਹਾਂ, ਤਾਂ ਕਿ ਲੋਕਾਂ ਨੂੰ ਪਤਾ ਲੱਗੇ।
ਹਾਂਜੀ, ਤਾਂ ਕਿ ਉਹ ਵੀ ਇਹਨਾਂ ਨੂੰ ਬਚਾਉਣ ਬਾਰੇ ਸੋਚਣ।
ਪੰਜਵੀਂ ਖਾਲੀ ਥਾਂ ਹੈ, ਕਾਂਜਲੀ ਜਲਗਾਹ ਪੰਜਾਬ ਦੇ ਕਪੂਰਥਲਾ ਜ਼ਿਲ੍ਹੇ ਵਿੱਚ ਹੈ।
ਇਹ ਜਲਗਾਹ ਕੀ ਹੁੰਦੀ ਹੈ?
ਜਲਗਾਹ ਯਾਨੀ ਵੈਟਲੈਂਡ। ਇਹ ਉਹ ਥਾਂ ਹੁੰਦੀ ਹੈ ਜਿੱਥੇ ਜ਼ਮੀਨ ਤੇ ਸਾਲ ਦੇ ਕਾਫੀ ਸਮੇਂ ਲਈ ਪਾਣੀ ਖੜਾ ਰਹਿੰਦਾ ਹੈ ਜਾਂ ਜ਼ਮੀਨ ਪਾਣੀ ਨਾਲ ਭਿੱਜੀ ਰਹਿੰਦੀ ਹੈ।
ਅੱਛਾ, ਜਿਵੇਂ ਝੀਲ ਜਾਂ ਦਲਦਲ?
ਹਾਂ, ਝੀਲ ਹੋ ਸਕਦੀ ਹੈ, ਤਲਾਬ, ਦਲਦਲ ਜਾਂ ਨਦੀ ਦਾ ਕਿਨਾਰਾ। ਇਹ ਨਾ ਵਾਤਾਵਰਣ ਲਈ ਬਹੁਤ ਜ਼ਰੂਰੀ ਨੇ। ਪਾਣੀ ਸਾਫ਼ ਕਰਦੀਆਂ, ਹੜ੍ਹ ਰੋਕਦੀਆਂ ਤੇ ਬਹੁਤ ਸਾਰੇ ਪੰਛੀਆਂ, ਜਾਨਵਰਾਂ, ਮੱਛੀਆਂ ਦਾ ਘਰ ਹੁੰਦੀਆਂ। ਕਾਂਜਲੀ ਆਪਣੇ ਕਪੂਰਥਲੇ 'ਚ ਹੈ, ਇੱਕ ਮਸ਼ਹੂਰ ਜਲਗਾਹ।
ਤੇ ਆਖਰੀ ਖਾਲੀ ਥਾਂ, ਉਪਜਾਊ ਭੂਮੀ ਨੂੰ ਬੰਜਰ ਭੂਮੀ ਵਿੱਚ ਬਦਲਣ ਦੀ ਪ੍ਰਕਿਰਿਆ ਨੂੰ ਮਾਰੂਥਲੀਕਰਨ ਕਹਿੰਦੇ ਹਨ। ਇਹ ਕੀ ਹੁੰਦਾ?
ਮਾਰੂਥਲੀਕਰਨ, ਡੈਜ਼ਰਟੀਫਿਕੇਸ਼ਨ ਕਹਿੰਦੇ ਨੇ ਇਹਨੂੰ। ਐਂ ਸਮਝੋ ਜਿਵੇਂ ਕੋਈ ਵਧੀਆ ਜ਼ਮੀਨ ਸੀ ਜਿੱਥੇ ਫਸਲ ਹੁੰਦੀ ਸੀ, ਹਰਿਆਲੀ ਸੀ, ਹੌਲੀ-ਹੌਲੀ ਉਹ ਸੁੱਕ ਗਈ, ਰੇਤਲੀ ਜਿਹੀ ਹੋ ਗਈ, ਬਿਲਕੁਲ ਬੰਜਰ, ਜਿੱਥੇ ਕੁਝ ਉਗਣਾ ਔਖਾ ਹੋ ਗਿਆ। ਇੱਕ ਤਰ੍ਹਾਂ ਨਾਲ ਜ਼ਮੀਨ ਦਾ ਮਾਰੂਥਲ ਬਣ ਜਾਣਾ, ਇਹਨੂੰ ਕਹਿੰਦੇ ਆ ਮਾਰੂਥਲੀਕਰਨ। ਇਹ ਅਕਸਰ ਹੁੰਦਾ ਹੈ ਜਦੋਂ ਰੁੱਖ ਵੱਢੇ ਜਾਣ ਜਾਂ ਬਹੁਤੀ ਚਰਾਈ ਹੋਵੇ ਜਾਂ ਮੀਂਹ ਨਾ ਪਵੇ।
ਠੀਕ ਹੈ, ਇਹ ਹੋ ਗਈਆਂ ਖਾਲੀ ਥਾਵਾਂ। ਹੁਣ ਅੱਗੇ ਨੇ ਸਹੀ ਜਾਂ ਗਲਤ। ਪਹਿਲਾ, ਰੁੱਖਾਂ ਦਾ ਕੱਟਣਾ ਜੰਗਲਾਂ ਦੀ ਤਬਾਹੀ ਦਾ ਇੱਕ ਕੁਦਰਤੀ ਕਾਰਨ ਹੈ। ਇਹਨੂੰ ਗਲਤ ਕਿਹਾ ਗਿਆ ਹੈ। ਕਿਉਂ ਜੀ?
ਹਾਂ, ਇਹ ਗਲਤ ਹੈ। ਦੇਖੋ, ਕੁਦਰਤੀ ਕਾਰਨ ਉਹ ਹੁੰਦੇ ਨੇ ਜਿਹੜੇ ਕੁਦਰਤ ਕਰਕੇ ਹੋਣ, ਜਿਨ੍ਹਾਂ 'ਚ ਬੰਦੇ ਦਾ ਹੱਥ ਨਾ ਹੋਵੇ।
ਜਿਵੇਂ?
ਜਿਵੇਂ ਜੰਗਲ 'ਚ ਅੱਗ ਲੱਗ ਗਈ, ਮੰਨ ਲਓ ਅਸਮਾਨੀ ਬਿਜਲੀ ਡਿੱਗਣ ਨਾਲ, ਜਾਂ ਬਹੁਤ ਸੋਕਾ ਪੈ ਗਿਆ। ਪਰ ਜਦੋਂ ਬੰਦਾ ਆਪ ਰੁੱਖ ਵੱਢਦਾ ਲੱਕੜ ਲਈ ਜਾਂ ਖੇਤੀ ਲਈ ਜਾਂ ਘਰ ਬਣਾਉਣ ਲਈ, ਉਹ ਫਿਰ ਮਨੁੱਖੀ ਕਾਰਨ ਹੋ ਗਿਆ, ਕੁਦਰਤੀ ਨਹੀਂ। ਇਸ ਲਈ ਇਹ ਗਲਤ ਹੈ।
ਠੀਕ। ਦੂਜਾ, ਅੰਤਰਰਾਸ਼ਟਰੀ ਪੱਧਰ ਦੀਆਂ ਜਲਗਾਹਾਂ ਨੂੰ ਰਾਮਸਰ ਜਲਗਾਹਾਂ ਕਹਿੰਦੇ ਹਨ। ਇਹ ਸਹੀ ਹੈ। ਪਰ ਇਹ ਰਾਮਸਰ ਕੀ ਚੀਜ਼ ਹੈ?
ਹਾਂ, ਰਾਮਸਰ ਨਾ ਅਸਲ 'ਚ ਈਰਾਨ ਦੇ ਇੱਕ ਸ਼ਹਿਰ ਦਾ ਨਾਂ ਹੈ। ਉੱਥੇ ਨਾ 1971 'ਚ ਬਹੁਤ ਸਾਰੇ ਦੇਸ਼ਾਂ ਨੇ ਇੱਕ ਸੰਧੀ ਕੀਤੀ ਸੀ, ਇੱਕ ਸਮਝੌਤਾ। ਮਕਸਦ ਸੀ ਕਿ ਦੁਨੀਆ ਭਰ 'ਚ ਜਿਹੜੀਆਂ ਬਹੁਤ ਮਹੱਤਵਪੂਰਨ ਜਲਗਾਹਾਂ ਨੇ, ਖਾਸ ਕਰਕੇ ਪੰਛੀਆਂ ਲਈ, ਉਹਨਾਂ ਦੀ ਪਹਿਚਾਣ ਕਰਕੇ ਉਹਨਾਂ ਨੂੰ ਬਚਾਇਆ ਜਾਵੇ। ਸੋ ਜਿਹੜੀਆਂ ਜਲਗਾਹਾਂ ਇਸ ਸੰਧੀ ਤਹਿਤ ਚੁਣੀਆਂ ਜਾਂਦੀਆਂ, ਉਹਨਾਂ ਨੂੰ ਰਾਮਸਰ ਸਾਈਟ ਜਾਂ ਰਾਮਸਰ ਜਲਗਾਹ ਕਹਿੰਦੇ ਨੇ।
ਪੰਜਾਬ 'ਚ ਵੀ ਹੈਗੀਆਂ ਨੇ ਫਿਰ?
ਹਾਂਜੀ, ਪੰਜਾਬ 'ਚ ਤਿੰਨ ਹੈ: ਹਰੀਕੇ, ਕਾਂਜਲੀ ਤੇ ਰੋਪੜ ਵਾਲੀ। ਤੀਜਾ, ਦੱਖਣੀ ਰਹਿਮਾਪੁਰ ਜੰਗਲੀ ਜੀਵ ਸੁਰੱਖਿਆ ਰੱਖ ਪੰਜਾਬ ਦੇ ਹੁਸ਼ਿਆਰਪੁਰ ਜ਼ਿਲ੍ਹੇ ਵਿੱਚ ਸਥਿਤ ਹੈ। ਇਹ ਸਹੀ ਹੈ?
ਹਾਂਜੀ, ਇਹ ਬਿਲਕੁਲ ਠੀਕ ਹੈ। ਇਹ ਰੱਖ ਹੁਸ਼ਿਆਰਪੁਰ ਜ਼ਿਲ੍ਹੇ 'ਚ ਹੀ ਹੈ।
ਚੌਥਾ, ਪਾਂਡਾ ਰਾਜਸਥਾਨ ਦਾ ਖੇਤਰੀ Jantu ਹੈ। ਇਹ ਗਲਤ ਹੈ?
ਬਿਲਕੁਲ ਗਲਤ। ਪਾਂਡਾ ਤਾਂ ਜੀ ਮੁੱਖ ਤੌਰ ਤੇ ਚੀਨ 'ਚ ਮਿਲਦਾ ਹੈ, ਬਾਂਸ ਦੇ ਜੰਗਲਾਂ 'ਚ। ਰਾਜਸਥਾਨ ਨਾਲ ਇਹਦਾ ਕੋਈ ਲੈਣਾ ਦੇਣਾ ਨਹੀਂ।
ਪੰਜਵਾਂ, ਊਠ ਪੰਜਾਬ ਦਾ ਰਾਜ ਪਸ਼ੂ ਹੈ। ਇਹ ਵੀ ਗਲਤ ਹੈ?
ਹਾਂ, ਇਹ ਤਾਂ ਹੁਣ ਪਤਾ ਲੱਗ ਹੀ ਗਿਆ ਕਿ ਪੰਜਾਬ ਦਾ ਰਾਜ ਪਸ਼ੂ ਕਾਲਾ ਹਿਰਨ ਹੈ। ਊਠ ਤਾਂ ਰਾਜਸਥਾਨ ਦੀ ਪਹਿਚਾਣ ਹੈ ਜ਼ਿਆਦਾਤਰ।
ਤੇ ਛੇਵਾਂ, ਕਿਸੇ ਥਾਂ ਦੇ ਜੀਵ ਜੰਤੂਆਂ ਫੌਨਾ ਵਿੱਚ ਜੜੀਆਂ ਬੂਟੀਆਂ, ਝਾੜੀਆਂ ਅਤੇ ਰੁੱਖ ਸ਼ਾਮਿਲ ਹੁੰਦੇ ਹਨ। ਇਹ ਵੀ ਗਲਤ ਹੈ। ਫਿਰ ਫੌਨਾ ਕੀ ਹੋਇਆ?
ਦੇਖੋ, ਵਿਗਿਆਨ 'ਚ ਨਾ ਦੋ ਸ਼ਬਦ ਵਰਤਦੇ ਆ। ਕਿਸੇ ਇਲਾਕੇ ਦੇ ਸਾਰੇ ਜਾਨਵਰ, ਪੰਛੀ, ਕੀੜੇ ਮਕੌੜੇ ਸਭ ਉਹਨਾਂ ਨੂੰ ਕਹਿੰਦੇ ਆ ਫੌਨਾ।
ਅੱਛਾ। ਝਾੜੀਆਂ ਰੁੱਖ ਤਾਂ ਫਲੋਰਾ ਹੋਏ, ਫੌਨਾ ਨਹੀਂ। ਫੌਨਾ ਮਤਲਬ ਜੀਵ Jantu.
ਫਲੋਰਾ ਤੇ ਫੌਨਾ ਸਮਝ ਆ ਗਿਆ। ਚਲੋ ਅੱਗੇ ਹੈ, ਕਾਲਮਾਂ ਦਾ ਮਿਲਾਨ ਕਰੋ। ਮੈਂ ਜੋੜੀ ਬੋਲਦੀ ਹਾਂ, ਤੁਸੀਂ ਥੋੜਾ ਸਮਝਾ ਦਿਓ।
ਆਈ, ਪੰਜਾਬ ਦਾ ਰਾਜ ਪਸ਼ੂ, ਮਿਲਾਨ ਹੈ ਐਚ ਦੇ ਨਾਲ, ਕਾਲਾ ਹਿਰਨ ਨਾਲ।
ਇਹ ਤਾਂ ਪੱਕਾ ਹੋ ਗਿਆ ਹੁਣ।
ਹਾਂਜੀ, ਬਿਲਕੁਲ।
ਦੂਜੀ ਆਈ ਆਈ, ਪੰਜਾਬ ਦੇ ਕੰਢੀ ਖੇਤਰ ਅਤੇ ਹਿਮਾਚਲ ਦੇ ਹੇਠਲੇ ਖੇਤਰਾਂ ਵਿੱਚ ਮਿਲਣ ਵਾਲਾ ਬੱਕਰੀ ਵਰਗਾ ਜੰਗਲੀ ਹਿਰਨ।
ਇਹ ਹੈ ਐਸ, ਕੱਕੜ। ਇਹ ਕੱਕੜ ਕੀ ਹੁੰਦਾ?
ਕੱਕੜ ਨੂੰ ਨਾ ਬਾਰਕਿੰਗ ਡੀਅਰ ਵੀ ਕਹਿੰਦੇ ਨੇ। ਇਹ ਛੋਟੇ ਜਿਹੇ ਕੱਦ ਦਾ ਹਿਰਨ ਹੁੰਦਾ ਹੈ। ਪੰਜਾਬ 'ਚ ਜ਼ਿਆਦਾਤਰ ਕੰਢੀ ਇਲਾਕੇ 'ਚ ਮਿਲਦਾ ਹੈ, ਯਾਨੀ ਜਿਹੜਾ ਪਹਾੜੀਆਂ ਦੇ ਨਾਲ ਲੱਗਦਾ ਹਿੱਸਾ, ਹੁਸ਼ਿਆਰਪੁਰ, ਪਠਾਨਕੋਟ ਵਗੈਰਾ। ਤੇ ਹਿਮਾਚਲ ਦੇ ਨੀਵੇਂ ਜੰਗਲਾਂ 'ਚ ਵੀ ਹੁੰਦਾ ਹੈ। ਇਹਨੂੰ ਬਾਰਕਿੰਗ ਡੀਅਰ ਇਸ ਕਰਕੇ ਕਹਿੰਦੇ ਨੇ ਕਿਉਂਕਿ ਜਦੋਂ ਡਰਦਾ ਹੈ ਨਾ, ਤਾਂ ਕੁੱਤੇ ਵਾਂਗ ਭੌਂਕਣ ਜਿਹੀ ਆਵਾਜ਼ ਕੱਢਦਾ ਹੈ।
ਓ, ਤੀਜੀ ਜੋੜੀ IV ਆਈ, ਉਹ ਕਿਤਾਬ ਜਿਸ ਵਿੱਚ ਖਤਰੇ ਦੀ ਕਗਾਰ ਵਾਲੀਆਂ ਪ੍ਰਜਾਤੀਆਂ ਦੇ ਵੇਰਵੇ ਹੋਣ। ਇਹ ਰੈੱਡ ਡਾਟਾ ਬੁੱਕ। ਇਹ ਕਿਤਾਬ ਕਿੰਨੀ ਕੁ ਖਾਸ ਹੈ?
ਇਹ ਬਹੁਤ ਜ਼ਿਆਦਾ ਖਾਸ ਹੈ ਜੀ। ਇੱਕ ਅੰਤਰਰਾਸ਼ਟਰੀ ਸੰਸਥਾ ਹੈ IUCN, ਉਹ ਇਹਨੂੰ ਛਾਪਦੀ ਹੈ। ਇਹਦੇ 'ਚ ਦੁਨੀਆ ਭਰ ਦੇ ਉਹਨਾਂ ਸਾਰੇ ਪੌਦਿਆਂ ਤੇ ਜਾਨਵਰਾਂ ਦੀ ਲਿਸਟ ਹੁੰਦੀ ਹੈ ਜਿਨ੍ਹਾਂ ਤੇ ਖਤਮ ਹੋਣ ਦਾ ਖਤਰਾ ਹੈ। ਇਹ ਦੱਸਦੀ ਹੈ ਕਿ ਕਿਹੜਾ ਜੀਵ ਕਿੰਨਾ ਖਤਰੇ 'ਚ ਹੈ, ਕੋਈ ਬਹੁਤ ਜ਼ਿਆਦਾ, ਕੋਈ ਥੋੜਾ ਘੱਟ। ਇਸ ਨਾਲ ਫਿਰ ਸਰਕਾਰਾਂ ਵਗੈਰਾ ਨੂੰ ਪਤਾ ਲੱਗਦਾ ਹੈ ਕਿ ਕਿਹਨੂੰ ਬਚਾਉਣ ਲਈ ਜਲਦੀ ਕੰਮ ਕਰਨਾ ਹੈ।
ਠੀਕ। ਚੌਥੀ ਜੋੜੀ IV, ਪੌਦਿਆਂ, ਜੰਤੂਆਂ ਅਤੇ ਸੂਖਮ ਜੀਵਾਂ ਦੀਆਂ ਬਹੁਤ ਸਾਰੀਆਂ ਪ੍ਰਜਾਤੀਆਂ ਦੀ ਮੌਜੂਦਗੀ। ਇਹ ਜੈਵਿਕ ਵਿਭਿੰਨਤਾ। ਇਸ ਸ਼ਬਦ ਨੂੰ ਸਮਝਾਓ ਥੋੜਾ।
ਜੈਵਿਕ ਵਿਭਿੰਨਤਾ ਯਾਨੀ Biodiversity, ਸਿੱਧਾ ਜਿਹਾ ਮਤਲਬ ਹੈ ਜੀਵਨ ਦੀ ਵੰਨ-ਸੁਵੰਨਤਾ। ਮਤਲਬ ਕਿਸੇ ਥਾਂ ਤੇ ਕਿੰਨੀ ਤਰ੍ਹਾਂ ਦੇ ਅਲੱਗ-ਅਲੱਗ Podhe ਨੇ, ਕਿੰਨੀ ਤਰ੍ਹਾਂ ਦੇ ਜਾਨਵਰ ਨੇ, ਕਿੰਨੀ ਤਰ੍ਹਾਂ ਦੇ ਛੋਟੇ-ਛੋਟੇ ਜੀਵ ਜਿਵੇਂ ਬੈਕਟੀਰੀਆ ਵਗੈਰਾ। ਜਿੰਨੀ ਜ਼ਿਆਦਾ ਵੰਨ-ਸੁਵੰਨਤਾ ਹੋਵੇ, ਉਨਾ ਹੀ ਵਾਤਾਵਰਣ ਵਧੀਆ ਤੇ ਸਿਹਤਮੰਦ ਮੰਨਿਆ ਜਾਂਦਾ ਹੈ।
ਤੇ ਪੰਜਵੀਂ ਜੋੜੀ ਵੀ, ਉਹ ਜੀਵ ਪ੍ਰਜਾਤੀਆਂ ਜੋ ਪੂਰੀ ਤਰ੍ਹਾਂ ਖਤਮ ਹਨ, ਈ ਅਲੋਪ ਹੋ ਚੁੱਕੇ। ਕੋਈ ਉਦਾਹਰਣ ਹੈ ਇਹਦੀ?
ਅਲੋਪ ਯਾਨੀ ਐਕਸਟਿੰਕਟ, ਮਤਲਬ ਉਹ ਜੀਵ ਹੁਣ ਇਸ ਧਰਤੀ ਤੇ ਹੈ ਹੀ ਨਹੀਂ, ਇੱਕ ਵੀ ਨਹੀਂ ਬਚਿਆ। ਸਭ ਤੋਂ ਮਸ਼ਹੂਰ ਉਦਾਹਰਣ ਤਾਂ ਡਾਇਨਾਸੌਰ ਨੇ। ਪਰ ਹੁਣੇ ਜੇ ਸਮੇਂ 'ਚ ਵੀ ਕਈ ਜੀਵ ਖਤਮ ਹੋਏ ਨੇ, ਜਿਵੇਂ ਇੱਕ ਡੋਡੋ ਨਾਂ ਦਾ ਪੰਛੀ ਹੁੰਦਾ ਸੀ, ਉਹ ਮਨੁੱਖਾਂ ਕਰਕੇ ਖਤਮ ਹੋਇਆ।
ਠੀਕ ਹੈ ਜੀ। ਚਲੋ ਅੱਗੇ, ਸਹੀ ਉੱਤਰ ਚੁਣੋ। 1. ਜੈਵਿਕ ਵਿਭਿੰਨਤਾ ਦਿਵਸ ਕਦੋਂ ਮਨਾਇਆ ਜਾਂਦਾ ਹੈ? ਉੱਤਰ ਹੈ ਸੱਸਾ 22 ਮਈ।
ਇਹ ਦਿਨ ਮਨਾਉਣ ਦਾ ਕੀ ਮਕਸਦ ਹੈ ਫਿਰ?
ਉਹੀ ਗੱਲ ਜੀ, ਜਿਵੇਂ ਪਹਿਲਾਂ ਸੁਰੱਖਿਆ ਹਫ਼ਤੇ ਦੀ ਗੱਲ ਹੋਈ ਸੀ। ਇਹ ਖਾਸ ਦਿਨ ਸਾਨੂੰ ਯਾਦ ਕਰਾਉਂਦੇ ਨੇ ਕਿ ਜੀਵਨ ਦੀ ਵੰਨ-ਸੁਵੰਨਤਾ ਕਿੰਨੀ ਜ਼ਰੂਰੀ ਹੈ ਤੇ ਇਹਨੂੰ ਬਚਾਉਣਾ ਸਾਡਾ ਸਭ ਦਾ ਫਰਜ਼ ਹੈ। ਲੋਕਾਂ ਨੂੰ ਜਾਗਰੂਕ ਕਰਨ ਲਈ ਹੁੰਦੇ ਨੇ ਇਹ ਦਿਨ।
2। ਇਸ ਪ੍ਰਜਾਤੀ ਦੇ 100% ਜੀਵ ਭਾਰਤ ਵਿੱਚ ਪਾਏ ਜਾਂਦੇ ਹਨ। ਉੱਤਰ ਹੈ ਈੜੀ, ਏਸ਼ੀਆਈ ਸ਼ੇਰ। ਇਹ ਕਿਵੇਂ?
ਹਾਂ, ਇਹ ਬੜੀ ਦਿਲਚਸਪ ਗੱਲ ਹੈ। ਏਸ਼ੀਆਈ ਸ਼ੇਰ ਨਾ ਪਹਿਲਾਂ ਕਾਫੀ ਵੱਡੇ ਇਲਾਕੇ 'ਚ ਮਿਲਦਾ ਸੀ, ਮਿਡਲ ਈਸਟ ਤੋਂ ਲੈ ਕੇ ਭਾਰਤ ਤੱਕ, ਪਰ ਹੁਣ ਕੁਦਰਤੀ ਤੌਰ ਤੇ ਇਹ ਸਿਰਫ ਤੇ ਸਿਰਫ ਭਾਰਤ 'ਚ, ਉਹ ਵੀ ਗੁਜਰਾਤ ਦੇ ਗਿਰ ਜੰਗਲ 'ਚ ਹੀ ਮਿਲਦਾ ਹੈ।
ਸੱਚੀ?
ਹਾਂਜੀ, ਇਸ ਲਈ ਕਹਿੰਦੇ ਆ ਕਿ ਦੁਨੀਆ ਦੇ ਸਾਰੇ ਕੁਦਰਤੀ ਏਸ਼ੀਆਈ ਸ਼ੇਰ ਹੁਣ ਭਾਰਤ 'ਚ ਨੇ।
ਵਾਹ। 3। ਉੜਨੀ ਗਿਲਹਰੀ ਕਿੱਥੋਂ ਦੀ ਸਥਾਨਕ ਪ੍ਰਜਾਤੀ ਹੈ? ਉੱਤਰ ਹੈ ਅ, ਪੰਚਮੜੀ ਜੀਵ ਮੰਡਲ ਰਿਜ਼ਰਵ। ਅੱਛਾ, ਇਹ ਜੀਵ ਮੰਡਲ ਰਿਜ਼ਰਵ ਕੀ ਹੁੰਦਾ ਹੈ? ਇਹ ਜੰਗਲੀ ਜੀਵ ਰੱਖ ਨਾਲੋਂ ਵੱਖਰਾ ਹੁੰਦਾ ਹੈ?
ਹਾਂ, ਥੋੜਾ ਫਰਕ ਹੈ। ਜੀਵ ਮੰਡਲ ਰਿਜ਼ਰਵ ਯਾਨੀ ਬਾਇਓਸਫੀਅਰ ਰਿਜ਼ਰਵ ਇੱਕ ਬਹੁਤ ਵੱਡਾ ਇਲਾਕਾ ਹੁੰਦਾ ਹੈ। ਇਹਦਾ ਮਕਸਦ ਸਿਰਫ ਜਾਨਵਰਾਂ ਪੌਦਿਆਂ ਨੂੰ ਬਚਾਉਣਾ ਨਹੀਂ ਹੁੰਦਾ।
ਫਿਰ?
ਨਾਲ-ਨਾਲ ਉੱਥੇ ਜਿਹੜੇ ਲੋਕ ਰਹਿੰਦੇ ਨੇ, ਉਹਨਾਂ ਦੇ ਜੀਵਨ ਨੂੰ ਵੀ ਸਾਂਭਣਾ ਹੁੰਦਾ ਹੈ, ਉਹਨਾਂ ਦੇ ਸੱਭਿਆਚਾਰ ਨੂੰ, ਤੇ ਅਜਿਹਾ ਵਿਕਾਸ ਕਰਨਾ ਹੁੰਦਾ ਹੈ ਜਿਹੜਾ ਵਾਤਾਵਰਣ ਨੂੰ ਨੁਕਸਾਨ ਨਾ ਪਹੁੰਚਾਵੇ। ਇੱਥੇ ਰਿਸਰਚ ਵਗੈਰਾ ਵੀ ਹੁੰਦੀ ਹੈ।
ਅੱਛਾ, ਮਤਲਬ ਇਹਦਾ ਦਾਇਰਾ ਵੱਡਾ ਹੁੰਦਾ ਹੈ?
ਹਾਂਜੀ, ਜੰਗਲੀ ਜੀਵ ਰੱਖ ਸੈਂਕਚੁਰੀ ਜ਼ਿਆਦਾਤਰ ਜਾਨਵਰਾਂ ਤੇ ਫੋਕਸ ਕਰਦੀ ਹੈ ਤੇ ਪੰਚਮੜੀ ਮੱਧ ਪ੍ਰਦੇਸ਼ 'ਚ ਹੈ ਤੇ ਉੜਨੀ ਗਿਲਹਰੀ ਉੱਥੋਂ ਦੀ ਖਾਸ ਪਹਿਚਾਣ ਹੈ।
4। ਇਹ ਪ੍ਰਜਾਤੀ ਭਾਰਤ ਵਿੱਚੋਂ ਪੂਰੀ ਤਰ੍ਹਾਂ ਅਲੋਪ ਹੋ ਚੁੱਕੀ ਹੈ। ਉੱਤਰ ਅ, ਚੀਤਾ। ਕੀ ਇਹ ਸੱਚ ਹੈ?
ਹਾਂਜੀ, ਇਹ ਦੁੱਖ ਦੀ ਗੱਲ ਹੈ ਪਰ ਸੱਚ ਹੈ। ਜਿਹੜਾ ਏਸ਼ੀਆਈ ਚੀਤਾ ਭਾਰਤ 'ਚ ਹੁੰਦਾ ਸੀ, ਉਹ 1950 ਦੇ ਆਸ-ਪਾਸ ਖਤਮ ਹੋ ਗਿਆ ਸੀ। ਸ਼ਿਕਾਰ ਬਹੁਤ ਹੋਇਆ ਤੇ ਉਹਦੇ ਰਹਿਣ ਦੀ ਥਾਂ ਵੀ ਘਟ ਗਈ।
ਓਹ।
ਹਾਲਾਂਕਿ ਹੁਣ ਸਰਕਾਰ ਨੇ ਅਫਰੀਕਾ ਤੋਂ ਚੀਤੇ ਲਿਆ ਕੇ ਦੁਬਾਰਾ ਵਸਾਉਣ ਦੀ ਕੋਸ਼ਿਸ਼ ਕੀਤੀ ਹੈ, ਪਰ ਕੁਦਰਤੀ ਤੌਰ ਤੇ ਭਾਰਤੀ ਚੀਤਾ ਹਲੇ ਵੀ ਅਲੋਪ ਹੀ ਹੈ।
5। ਇਹ ਗੁਜਰਾਤ ਦੀ ਖੇਤਰੀ ਪ੍ਰਜਾਤੀ ਹੈ। ਉੱਤਰ ਊੜਾ, ਜੰਗਲੀ ਖੋਤਾ।
ਬਿਲਕੁਲ। ਜੰਗਲੀ ਖੋਤਾ, ਜਿਹਨੂੰ ਵਾਈਲਡ ਐਸ ਜਾਂ ਖੁੜਖਰ ਵੀ ਕਹਿੰਦੇ ਨੇ, ਇਹ ਜ਼ਿਆਦਾਤਰ ਗੁਜਰਾਤ ਦੇ ਕੱਛ ਦੇ ਰਣ 'ਚ ਮਿਲਦਾ, ਸੁੱਕਾ ਜਿਹਾ ਨਮਕੀਨ ਇਲਾਕਾ। ਇਹ ਉੱਥੋਂ ਦੀ ਖਾਸ ਸਥਾਨਿਕ ਪ੍ਰਜਾਤੀ ਹੈ।
ਠੀਕ ਹੈ, ਇਹ ਹੋ ਗਏ ਬਹੁਵਿਕਲਪੀ। ਹੁਣ ਕੁਝ ਛੋਟੇ-ਛੋਟੇ ਸਵਾਲ। ਜੰਗਲ ਦੇ ਨਸ਼ਟ ਹੋਣ ਦੇ ਦੋ ਕੁਦਰਤੀ ਕਾਰਨ।
ਉਹੀ ਜੀ, ਸੋਕਾ ਪੈ ਜਾਣਾ ਜਾਂ ਜੰਗਲ 'ਚ ਕੁਦਰਤੀ ਅੱਗ ਲੱਗ ਜਾਣੀ।
ਪੌਂਖੋਰ ਰੋਕਣ ਲਈ ਸਭ ਤੋਂ ਵਧੀਆ ਪੌਦਾ?
ਕਿਤਾਬ ਮੁਤਾਬਿਕ ਬਾਂਸ। ਬਾਂਸ ਦੀਆਂ ਜੜ੍ਹਾਂ ਨਾ ਮਿੱਟੀ ਨੂੰ ਬੜਾ ਘੁੱਟ ਕੇ ਫੜਦੀਆਂ, ਫਿਰ ਮਿੱਟੀ ਉੱਡਦੀ ਨਹੀਂ ਨਾ ਪਾਣੀ ਨਾਲ ਰੁੜਦੀ ਹੈ।
ਪੰਜਾਬ ਦੀਆਂ ਦੋ ਜੰਗਲੀ ਜੀਵ ਸੁਰੱਖਿਆ ਰੱਖਾਂ ਦੇ ਨਾਂ ਤੇ ਜ਼ਿਲ੍ਹੇ।
ਹਾਂਜੀ, ਇੱਕ ਤਾਂ ਸੀਤੋ ਗੁੰਨੋ ਰੱਖ ਫਾਜ਼ਿਲਕਾ 'ਚ, ਅਬੋਹਰ ਕੋਲ, ਦੂਜੀ ਕਥਲੌਰ ਕੁਸ਼ਲੀਆਂ ਰੱਖ ਪਠਾਨਕੋਟ 'ਚ।
ਭਾਰਤ ਦੀਆਂ ਕੋਈ ਦੋ ਐਂਡੇਂਜਰਡ ਜਾਤੀਆਂ, ਯਾਨੀ ਜਿਹੜੀਆਂ ਖਤਰੇ ਦੀ ਕਗਾਰ ਤੇ ਨੇ।
ਹਾਂ, ਜਿਵੇਂ ਬਾਘ ਟਾਈਗਰ ਤੇ ਆਪਣਾ ਕਾਲਾ ਹਿਰਨ ਬਲੈਕ ਬਕ।
ਜੰਗਲਾਂ ਦੇ ਨਸ਼ਟ ਹੋਣ Deforestation ਤੇ ਮੁੜ ਜੰਗਲ ਲਗਾਉਣ ਰੀਫੋਰੈਸਟੇਸ਼ਨ 'ਚ ਕੀ ਫਰਕ ਹੈ?
Deforestation ਮਤਲਬ ਜੰਗਲਾਂ ਨੂੰ ਕੱਟਣਾ, ਸਾਫ਼ ਕਰਨਾ।
ਰੀਫੋਰੈਸਟੇਸ਼ਨ ਮਤਲਬ ਜਿੱਥੇ ਜੰਗਲ ਕੱਟੇ ਗਏ, ਉੱਥੇ ਦੁਬਾਰਾ ਰੁੱਖ ਲਾਉਣਾ, ਜੰਗਲ ਨੂੰ ਵਾਪਸ ਲਿਆਉਣਾ।
Jantu ਅਲੋਪ ਕਿਉਂ ਹੋ ਜਾਂਦੇ ਨੇ? ਕੋਈ ਤਿੰਨ ਕਾਰਨ।
ਸਭ ਤੋਂ ਵੱਡਾ ਕਾਰਨ ਤਾਂ ਇਹੀ ਹੈ ਕਿ ਉਹਨਾਂ ਦੇ ਰਹਿਣ ਦੀ ਥਾਂ ਖਤਮ ਹੋ ਜਾਂਦੀ ਹੈ, ਜਿਵੇਂ ਜੰਗਲ ਕੱਟੇ ਜਾਂਦੇ ਨੇ। ਦੂਜਾ, ਸ਼ਿਕਾਰ ਬਹੁਤ ਹੁੰਦਾ ਹੈ ਤੇ ਤੀਜਾ, ਕਈ ਵਾਰ ਉਹ ਬਦਲਦੇ ਮੌਸਮ ਜਾਂ ਮਾਹੌਲ 'ਚ ਰਹਿ ਨਹੀਂ ਪਾਉਂਦੇ।
ਐਂਡੇਂਜਰਡ ਤੇ ਐਕਸਟਿੰਕਟ 'ਚ ਕੀ ਫਰਕ ਹੈ? ਇੱਕ ਵਾਰ ਫਿਰ ਦੱਸੋਗੇ?
ਜ਼ਰੂਰ। ਐਂਡੇਂਜਰਡ ਮਤਲਬ ਅਜੇ ਹੈਗੇ ਨੇ, ਪਰ ਗਿਣਤੀ ਬਹੁਤ ਥੋੜੀ ਹੈ, ਖਤਮ ਹੋਣ ਦਾ ਡਰ ਹੈ, ਜਿਵੇਂ ਬਾਘ। ਐਕਸਟਿੰਕਟ ਮਤਲਬ ਹੁਣ ਹੈ ਹੀ ਨਹੀਂ, ਇੱਕ ਵੀ ਨਹੀਂ ਬਚਿਆ, ਜਿਵੇਂ ਡਾਇਨਾਸੌਰ।
ਰੈੱਡ ਡੇਟਾ ਬੁੱਕ ਕੀ ਸੀ?
ਉਹ ਲਿਸਟ ਜਿਹੜੀ IUCN ਬਣਾਉਂਦੀ ਹੈ, ਜਿਸ ਵਿੱਚ ਸਾਰੇ ਖਤਰੇ ਵਾਲੇ ਪੌਦਿਆਂ ਤੇ ਜਾਨਵਰਾਂ ਦਾ ਰਿਕਾਰਡ ਹੁੰਦਾ ਹੈ।
ਤੇ ਵਾਈਲਡ ਲਾਈਫ ਸੈਂਚੁਰੀ, ਜੰਗਲੀ ਜੀਵ ਸੁਰੱਖਿਆ ਰੱਖਾ, ਕਿਵੇਂ ਮਦਦ ਕਰਦੀ ਹੈ?
ਇਹ ਇੱਕ ਤਰ੍ਹਾਂ ਨਾਲ ਜਾਨਵਰਾਂ ਲਈ ਸੁਰੱਖਿਅਤ ਘਰ ਹੁੰਦਾ। ਉੱਥੇ ਸ਼ਿਕਾਰ ਨਹੀਂ ਕਰ ਸਕਦਾ ਕੋਈ। ਉਹਨਾਂ ਨੂੰ ਰਹਿਣ ਲਈ, ਖਾਣ ਪੀਣ ਲਈ, ਆਪਣਾ ਵੰਸ਼ ਵਧਾਉਣ ਲਈ ਸੁਰੱਖਿਅਤ ਮਾਹੌਲ ਮਿਲਦਾ।
ਬਹੁਤ ਵਧੀਆ। ਹੁਣ ਕੁਝ ਵੱਡੇ ਸਵਾਲਾਂ ਦੇ ਮੇਨ ਪੁਆਇੰਟ ਦੇਖਦੇ ਹਾਂ। ਪਰਿਵਰਤਨਸ਼ੀਲ ਖੇਤੀ ਕੀ ਹੁੰਦੀ ਹੈ?
ਇਹਨੂੰ ਨਾ ਝੂਮ ਖੇਤੀ ਵੀ ਕਹਿੰਦੇ ਨੇ। ਪੁਰਾਣਾ ਤਰੀਕਾ, ਲੋਕ ਜੰਗਲ ਦਾ ਇੱਕ ਟੁਕੜਾ ਸਾਫ਼ ਕਰਦੇ, ਉੱਥੇ 2-3 ਸਾਲ ਖੇਤੀ ਕਰਦੇ, ਫਿਰ ਜਦੋਂ ਮਿੱਟੀ ਦੀ ਤਾਕਤ ਘਟ ਜਾਂਦੀ ਤਾਂ ਉਹ ਥਾਂ ਛੱਡ ਕੇ ਹੋਰ ਥਾਂ ਜੰਗਲ ਸਾਫ਼ ਕਰ ਲੈਂਦੇ। ਪਹਿਲੀ ਥਾਂ ਤੇ ਹੌਲੀ-ਹੌਲੀ ਜੰਗਲ ਮੁੜ ਉੱਗ ਜਾਂਦਾ। ਪਰ ਜੇ ਬਹੁਤ ਜ਼ਿਆਦਾ ਹੋਵੇ ਤਾਂ ਜੰਗਲਾਂ ਦਾ ਨੁਕਸਾਨ ਹੁੰਦਾ।
ਕਈ ਖਾਸ ਦਿਨ ਮਨਾਏ ਜਾਂਦੇ ਨੇ, ਜਿਵੇਂ ਚਿੜੀ ਦਿਵਸ, ਜੰਗਲਾਤ ਦਿਵਸ, ਜੈਵਿਕ ਵਿਭਿੰਨਤਾ ਦਿਵਸ, ਜਲਗਾਹ ਦਿਵਸ। ਇਹਨਾਂ ਦਾ ਕੀ ਮਕਸਦ ਹੈ?
ਸਭ ਦਾ ਇੱਕੋ ਮਕਸਦ ਹੈ ਜੀ, ਲੋਕਾਂ ਨੂੰ ਜਾਗਰੂਕ ਕਰਨਾ। ਚਿੜੀ ਦਿਵਸ ਤੇ ਚਿੜੀਆਂ ਬਾਰੇ, ਜੰਗਲਾਤ ਦਿਵਸ ਤੇ ਜੰਗਲਾਂ ਬਾਰੇ, ਵਿਭਿੰਨਤਾ ਦਿਵਸ ਤੇ ਵੰਨ-ਸੁਵੰਨਤਾ ਬਾਰੇ ਤੇ ਜਲਗਾਹ ਦਿਵਸ ਤੇ ਜਲਗਾਹਾਂ ਦੀ ਮਹੱਤਤਾ ਬਾਰੇ ਦੱਸਣਾ ਤੇ ਉਹਨਾਂ ਨੂੰ ਬਚਾਉਣ ਲਈ ਪ੍ਰੇਰਿਤ ਕਰਨਾ।
ਕਾਗਜ਼ ਕਿਵੇਂ ਬਣਦਾ ਹੈ ਤੇ ਇਹਦਾ ਜੰਗਲਾਂ ਦੀ ਤਬਾਹੀ ਨਾਲ ਕੀ ਸੰਬੰਧ ਹੈ?
ਕਾਗਜ਼ ਜ਼ਿਆਦਾਤਰ ਰੁੱਖਾਂ ਦੀ ਲੱਕੜ ਤੋਂ ਬਣਦਾ ਹੈ। ਲੱਕੜ ਨੂੰ ਪੀਸ ਕੇ, ਪਾਣੀ 'ਚ ਘੋਲ ਕੇ, ਕੈਮੀਕਲ ਪਾ ਕੇ ਨਾ ਇੱਕ ਲੁਗਦੀ ਜਿਹੀ ਬਣਾਉਂਦੇ ਨੇ, ਪਲਪ ਕਹਿੰਦੇ ਨੇ। ਫਿਰ ਉਹਨੂੰ ਮਸ਼ੀਨਾਂ 'ਚੋਂ ਕੱਢ ਕੇ ਕਾਗਜ਼ ਦੀਆਂ ਸ਼ੀਟਾਂ ਬਣ ਜਾਂਦੀਆਂ। ਤੇ ਕਿਤਾਬ ਕਹਿੰਦੀ ਹੈ ਕਿ 1 ਟਨ ਯਾਨੀ 1000 ਕਿਲੋ ਕਾਗਜ਼ ਲਈ ਕੋਈ 17 ਵੱਡੇ ਰੁੱਖ ਵੱਢਣੇ ਪੈਂਦੇ ਨੇ।
ਓ, ਤਾਂ ਫਿਰ ਬਹੁਤ ਰੁੱਖ ਕੱਟੇ ਜਾਂਦੇ ਹੋਣੇ।
ਹਾਂਜੀ, ਇਸੇ ਲਈ ਕਹਿੰਦੇ ਆ ਕਿ ਕਾਗਜ਼ ਸੋਚ ਸਮਝ ਕੇ ਵਰਤੋ, ਬਰਬਾਦ ਨਾ ਕਰੋ।
ਤੇ ਕਾਗਜ਼ ਬਚਾਉਣ ਲਈ ਕੀ ਕਰ ਸਕਦੇ ਹਾਂ ਆਪਾਂ?
ਕਈ ਕੰਮ ਕਰ ਸਕਦੇ ਹਾਂ। ਕਾਗਜ਼ ਦੇ ਦੋਵੇਂ ਪਾਸੇ ਵਰਤੋ, ਫਾਲਤੂ ਪ੍ਰਿੰਟ ਨਾ ਕੱਢੋ, ਜਿਹੜਾ ਕਾਗਜ਼ ਵਰਤ ਲਿਆ ਉਹਨੂੰ ਰੀਸਾਈਕਲ ਵਾਲਿਆਂ ਨੂੰ ਦਿਓ। ਅੱਜਕੱਲ੍ਹ ਤਾਂ ਕੰਪਿਊਟਰ, ਫੋਨ ਤੇ ਕਿੰਨਾ ਕੰਮ ਹੁੰਦਾ, ਕਾਗਜ਼ ਬਚ ਜਾਂਦਾ ਹੈ।
ਹਾਂ, ਇਹ ਵੀ ਸਹੀ ਹੈ।
ਤੇ ਦੂਜਿਆਂ ਨੂੰ ਵੀ ਦੱਸੋ, ਇੱਕ ਇੱਕ ਪੰਨਾ ਬਚਾਉਣਾ ਵੀ ਮਾਇਨੇ ਰੱਖਦਾ ਹੈ।
ਜੰਗਲ ਕਿਉਂ ਨਸ਼ਟ ਹੋ ਰਹੇ ਨੇ? ਕੀ ਕਾਰਨ ਨੇ?
ਪਰਿਤੰਤਰ ਕੀ ਹੁੰਦਾ ਹੈ ਤੇ ਇਹਦੇ ਹਿੱਸੇ ਕੀ ਨੇ?
ਪਰਿਤੰਤਰ ਐ ਸਮਝੋ ਕਿਸੇ ਇਲਾਕੇ ਦਾ ਪੂਰਾ ਸਿਸਟਮ ਹੁੰਦਾ ਹੈ। ਉਹਦੇ ਵਿੱਚ ਸਾਰੀਆਂ ਜ਼ਿੰਦਾ ਚੀਜ਼ਾਂ, Podhe, ਜਾਨਵਰ, ਬੈਕਟੀਰੀਆ ਵਗੈਰਾ, ਤੇ ਸਾਰੀਆਂ ਬੇਜਾਨ ਚੀਜ਼ਾਂ, ਮਿੱਟੀ, ਪਾਣੀ, ਹਵਾ, ਧੁੱਪ ਸਭ ਆ ਜਾਂਦੀਆਂ।
ਤੇ ਇਹ ਸਭ ਇੱਕ ਦੂਜੇ ਤੇ ਨਿਰਭਰ ਹੁੰਦੀਆਂ, ਆਪਸ 'ਚ ਇਹਨਾਂ ਦਾ ਲੈਣ ਦੇਣ ਚੱਲਦਾ। ਇਹਦੇ ਦੋ ਮੁੱਖ ਹਿੱਸੇ ਹੋ ਗਏ, ਜੈਵਿਕ, ਜਿੰਦਾ, ਤੇ ਅਜੈਵਿਕ, ਬੇਜਾਨ।
ਤੇ ਜੇ ਜੰਗਲ ਨਸ਼ਟ ਹੋ ਜਾਣ ਤਾਂ ਕੀ ਨਤੀਜੇ ਨਿਕਲਦੇ ਨੇ?
ਬਹੁਤ ਮਾੜੇ ਨਤੀਜੇ ਨਿਕਲਦੇ ਨੇ ਜੀ। ਗਰਮੀ ਵੱਧਦੀ ਹੈ, ਗਲੋਬਲ ਵਾਰਮਿੰਗ ਜਿਹਨੂੰ ਕਹਿੰਦੇ ਆ, ਹਵਾ ਗੰਦੀ ਹੁੰਦੀ ਹੈ, ਮੀਂਹ ਘੱਟ ਪੈਂਦਾ ਜਾਂ ਬੇਮੌਸਮਾ ਪੈਂਦਾ, ਭੌਂ ਖੋਰ ਹੁੰਦੀ ਹੈ, ਜ਼ਮੀਨ ਖਰਾਬ ਹੋ ਜਾਂਦੀ ਹੈ।
ਤੇ ਜਾਨਵਰਾਂ ਦਾ ਕੀ ਬਣਦਾ ਹੈ?
ਉਹਨਾਂ ਦੇ ਘਰ ਉਜੜ ਜਾਂਦੇ ਨੇ, ਉਹਨਾਂ ਨੂੰ ਖਾਣ ਨੂੰ ਨਹੀਂ ਮਿਲਦਾ, ਕਈ ਤਾਂ ਵਿਚਾਰੇ ਖਤਮ ਹੀ ਹੋ ਜਾਂਦੇ ਨੇ। ਸੋਕਾ ਪੈਂਦਾ, ਮਾਰੂਥਲੀਕਰਨ ਵੱਧਦਾ, ਬਹੁਤ ਨੁਕਸਾਨ ਹੈ।
ਸੱਚੀਓਂ ਬਹੁਤ ਗੰਭੀਰ ਗੱਲ ਹੈ। ਚਲੋ ਹੁਣ ਆਖਰ 'ਚ ਨਾ ਸੋਚੋ ਤੇ ਉੱਤਰ ਦਿਓ ਵਾਲੇ ਸਵਾਲ ਨੇ ਪੰਜਾਬ ਬਾਰੇ। ਪੰਜਾਬ ਦੇ ਕੰਢੀ ਖੇਤਰ ਦੇ ਦੋ ਜ਼ਿਲ੍ਹੇ।
ਹਾਂ, ਰੂਪਨਗਰ ਤੇ ਹੁਸ਼ਿਆਰਪੁਰ।
ਹੁਸ਼ਿਆਰਪੁਰ ਜਾਂ ਨੇੜੇ ਦੀ ਕੋਈ ਜੰਗਲੀ ਜੀਵ ਰਾਖ?
ਹੁਸ਼ਿਆਰਪੁਰ 'ਚ ਤਾਂ ਉਹੀ ਦੱਖਣੀ ਰੇਮਾਪੁਰ ਤੇ ਫਾਜ਼ਿਲਕਾ 'ਚ ਸੀਤੋ ਗੁੰਨੋ।
ਇਹਨਾਂ ਰੱਖਾਂ 'ਚ ਕਿਹੜੇ ਜਾਨਵਰ ਮਿਲਦੇ ਨੇ, ਕੋਈ ਦੋ?
ਉਹੀ ਜੀ, ਕਾਲਾ ਹਿਰਨ ਖਾਸ ਕਰਕੇ ਅਬੋਹਰ ਵਾਲੇ ਪਾਸੇ, ਤੇ ਕੱਕੜ ਹੁਸ਼ਿਆਰਪੁਰ ਵਾਲੇ ਪਾਸੇ।
ਕੰਢੀ ਖੇਤਰ ਦਾ ਕੋਈ ਖਾਸ ਪੌਦਾ ਤੇ ਜਾਨਵਰ?
ਪੌਦਿਆਂ 'ਚ ਅੰਬ ਤੇ ਬਾਂਸ ਦਾ ਜ਼ਿਕਰ ਆਇਆ ਸੀ। ਜਾਨਵਰਾਂ 'ਚ ਕੱਕੜ ਨੂੰ ਕਹਿ ਸਕਦੇ ਹਾਂ, ਜਿਹੜਾ ਉੱਥੋਂ ਦੇ ਜੰਗਲਾਂ 'ਚ ਮਿਲਦਾ ਹੈ।
ਝੀਲ ਜਾਂ ਜਲਗਾਹ ਕੋਲ ਕਿਹੜੇ ਪ੍ਰਵਾਸੀ ਪੰਛੀ ਆਉਂਦੇ ਨੇ, ਕੋਈ ਦੋ ਨਾਂ?
ਹਰੀਕੇ ਝੀਲ ਤੇ ਬਹੁਤ ਆਉਂਦੇ ਨੇ, ਜਿਵੇਂ spoonbill, shelduck, painted stork। ਬਹੁਤ ਸੋਹਣੇ ਪੰਛੀ ਹੁੰਦੇ ਨੇ।
ਤੇ ਇਹਨਾਂ ਨੂੰ ਦੇਖਣ ਦਾ ਸਹੀ ਸਮਾਂ ਕਿਹੜਾ?
ਸਰਦੀਆਂ 'ਚ ਆਉਂਦੇ ਨੇ, ਦਸੰਬਰ ਤੋਂ ਲੈ ਕੇ ਫਰਵਰੀ ਤੱਕ ਦਾ ਸਮਾਂ ਵਧੀਆ ਹੁੰਦਾ ਹੈ।
ਲਓ ਜੀ, ਤਾਂ ਇਹ ਸੀ 8ਵੀਂ ਜਮਾਤ ਦੇ ਪਾਠ ਨੰਬਰ 5 ਦੀ ਅਭਿਆਸ ਬਾਰੇ ਗੱਲਬਾਤ। ਆਪਾਂ ਕੋਸ਼ਿਸ਼ ਕੀਤੀ ਹੈ ਕਿ ਹਰ ਚੀਜ਼, ਭਾਵੇਂ ਉਹ ਕੋਈ ਸ਼ਬਦ ਹੋਵੇ ਜਿਵੇਂ endemic, endangered, extinct, biodiversity, ecosystem, ਜਾਂ ਕੋਈ ਕਨਸੈਪਟ ਹੋਵੇ ਜਿਵੇਂ ਰੀਫੋਰੈਸਟੇਸ਼ਨ, ਕਾਗਜ਼ ਬਚਾਉਣਾ, ਸਭ ਨੂੰ ਸੌਖੇ ਤਰੀਕੇ ਨਾਲ ਸਮਝਿਆ ਜਾਵੇ।
ਬਿਲਕੁਲ। ਉਮੀਦ ਹੈ ਕਿ ਸਾਰਿਆਂ ਨੂੰ, ਖਾਸ ਕਰਕੇ ਵਿਦਿਆਰਥੀਆਂ ਨੂੰ, ਇਸ ਤੋਂ ਫਾਇਦਾ ਹੋਇਆ ਹੋਵੇਗਾ। ਤੇ ਜਾਂਦੇ ਜਾਂਦੇ ਨਾ ਇੱਕ ਗੱਲ ਸੋਚਣ ਵਾਲੀ ਹੈ।
ਹਾਂਜੀ।
ਜਦੋਂ ਅਸੀਂ ਕਹਿੰਦੇ ਆ ਨਾ ਕਿ ਜੰਗਲ ਬਚਾਓ, ਜਾਨਵਰ ਬਚਾਓ, ਪੌਦੇ ਬਚਾਓ, ਅਸਲ 'ਚ ਅਸੀਂ ਆਪਣੇ ਆਪ ਨੂੰ ਬਚਾਉਣ ਦੀ ਗੱਲ ਕਰ ਰਹੇ ਹੁੰਨੇ ਆ, ਆਪਣਾ ਭਵਿੱਖ ਬਚਾਉਣ ਦੀ।
ਸਹੀ ਗੱਲ ਹੈ।
ਹਰ ਜੀਵ ਦਾ ਇਸ ਧਰਤੀ ਤੇ ਆਪਣਾ ਮਹੱਤਵ ਹੈ। ਸੋ ਸੋਚਣ ਵਾਲੀ ਗੱਲ ਇਹ ਹੈ ਕਿ ਅਸੀਂ ਸਾਰੇ ਰਲ ਕੇ ਆਪਣੀ ਰੋਜ਼ ਦੀ ਜ਼ਿੰਦਗੀ 'ਚ ਛੋਟਾ ਜਿਹਾ ਹੀ ਸਹੀ, ਪਰ ਕੁਦਰਤ ਨੂੰ ਸਾਂਭਣ ਲਈ ਕੀ ਯੋਗਦਾਨ ਪਾ ਸਕਦੇ ਹਾਂ।